ਐਕਸ਼ਨ ਹੈ, ਥ੍ਰਿਲਰ ਹੈ, ਕ੍ਰਾਈਮ ਹੈ। ਉਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕਿੱਦਾਂ ਹੋ ਰਿਹਾ, ਵੈੱਬਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ।
ਕਿਆ ਮੈਂ ਬਠਿੰਡੇ ਦੀ ਗੱਦੀ ਪਿੱਛੇ ਲੜਾਈ ਹੈ?
ਬਠਿੰਡਾ ਤਾਂ ਵੈਸੇ ਹੀ ਵੈਲੀਆਂ ਦਾ ਸ਼ਹਿਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਬਠਿੰਡੇ ਦੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਬਠਿੰਡਾ ਨੂੰ ਹਾਈਲਾਈਟ ਕੀਤਾ ਜਾਂਦਾ ਗਾ।
ਮੁੰਡੇ ਦੇ ਹੱਥ ਕੋਈ ਪਿਸਤੌਲ ਪਸਤੂਲ ਹੋਵੇ, ਮਤਲਬ ਕੁੜੀ ਨੂੰ ਉਹ ਜ਼ਿਆਦਾ ਪਸੰਦ ਕਰਦਾ। ਅੱਜ ਸਿਨੈਰੀਓ ਚੇਂਜ ਹੋ ਗਿਆ ਜੀ।
ਹਾਂ, ਇਹ ਮਤਲਬ ਮੈਨੂੰ ਲੱਗਦਾ ਫਿਲਮਾਂ 'ਚ ਹੀ ਚੰਗਾ ਲੱਗਦਾ ਹੈ, ਉਹ ਦੇਖਣ ਨੂੰ ਸੋਹਣਾ ਲੱਗਦਾ ਸਿਰਫ। ਮਤਲਬ ਉਹ ਜਦੋਂ ਚੀਜ਼ਾਂ ਆਪਣੇ ਗੈਂਗਸਟਰ ਜੇ ਆਪਣੇ ਘਰੋਂ ਨਿਕਲਣ ਤਾਂ ਮਤਲਬ ਉਹ ਕਦੇ ਵੀ ਚੰਗੇ ਨਹੀਂ ਲੱਗਦੇ। ਕਦੇ ਵੀ ਚੰਗਾ ਨਹੀਂ ਲੱਗਦਾ ਕਿ ਆਪਣਾ ਭਰਾ, ਆਪਣਾ ਹਸਬੈਂਡ, ਆਪਣਾ ਫਾਦਰ ਲੜਾਈ ਕਰਦਾ, ਕੁੱਟਮਾਰ ਕਰਦਾ ਜਾਂ ਕੁੱਟ ਖਾਂਦਾ ਜਾਂ ਜੇਲ੍ਹਾਂ ਦੇ ਚੱਕਰ ਕੱਟਦਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਕੁੜੀ ਨੂੰ ਇਹ ਪਰਸਨਲੀ ਪਸੰਦ ਹੋਣਗੇ।
ਮੁੰਡੇ ਦੇ ਹੱਥ ਕਿਰਪਾਨ ਹੀ ਚੰਗੀ ਲੱਗਦੀ ਹੈ, ਪਰ ਜਿਸ ਤਰੀਕੇ ਦੇ ਹਾਲਾਤ ਨੇ, ਮੈਨੂੰ ਲੱਗਦਾ ਰੀਬਨ ਕਟਾਈ ਵੇਲੇ ਮੁੰਡੇ ਦੇ ਹੱਥ 'ਚ ਪਿਸਤੌਲ ਹੀ ਹੋਇਆ ਕਰੂ।
ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ, ਉਹ ਜੰਮਦੇ ਸਾਰ ਕਹਿੰਦੀ ਹੈ ਕਿ ਅਸੀਂ ਗੋਟ ਹਾਂ। ਜੰਮਦੇ ਸਾਰ ਹੀ ਕਹਿ ਦਿੰਦੇ "I am goat." ਸ਼ਾਇਦ ਰੋਂਦੇ ਵੀ ਇੱਦਾਂ ਹੋਣਗੇ।
मैं पंजाबी भी समझ लेती हूँ, <laughs> ऐसा नहीं हरियाणवी बोलिए।
मतलब जब आपने वर्दी डाली थी तो कैसा लगा?
नहीं सर,
ਹੁਣ ਹਿੰਦੀ ਮੇਰੀ ਮਾੜੀ ਹੈ।
नहीं, एक्चुअली डायरेक्टर सर पूछ रहे हैं कि आपने, उनको लग रहा है कि हरियाणवी समझती है, पंजाबी नहीं समझती। मैं समझ लेती हूँ। एक्चुअली मैंने बहुत सारे कैरेक्टर्स किए हैं, सीरियल्स भी किए हैं, सावधान इंडिया, क्राइम पेट्रोल, बहुत सारे शोज़ जब मैंने किए तो उसमें मैंने इंस्पेक्टर और पुलिस वाला ही कैरेक्टर किया है।
ਦੀਪ ਸਿੱਧੂ ਬਾਈ ਹੋਰਾਂ ਨੇ, ਉਹਨਾਂ ਨੇ ਵੀ ਬਠਿੰਡੇ ਨੂੰ ਲੈ ਕੇ ਫਿਲਮਾਂ ਬਣਾਈਆਂ ਜੋਰਾ, ਕਿਤੇ ਉੱਥੋਂ ਤਾਂ ਨਹੀਂ ਤੁਸੀਂ ਸੋਚਿਆ ਵੀ ਯਾਰ ਇਸ
ਦੀਪ ਸਿੱਧੂ ਬਾਈ ਦਾ ਮੈਂ ਬਹੁਤ ਵੱਡਾ ਫੈਨ ਆ, ਉਹਨਾਂ ਦੀ ਲਿਖਤ ਦਾ ਬਹੁਤ ਵੱਡਾ ਫੈਨ ਆ ਤੇ ਆਪਣਾ ਅਮਰਦੀਪ ਗਿੱਲ ਭਾਜੀ ਦਾ, ਡਾਇਰੈਕਟਰ ਨੇ ਸਾਡੇ, ਉਹਨਾਂ ਨੂੰ ਵੀ ਕਹਿ ਲਓ ਤੁਸੀਂ ਦੇਖ ਦੇਖ ਕੇ ਸ਼ੁਰੂ ਕੀਤਾ ਸਿਨੇਮਾ, ਤਾਂ ਉਹਨਾਂ ਨੂੰ ਦੇਖ ਕੇ ਸ਼ੁਰੂ ਕੀਤਾ ਕਿਉਂਕਿ ਸਾਡੇ ਮੁੱਢ ਨੇ ਉਹ।
ਕੀ ਸੀਗਾ ਮਨ ਦੇ ਵਿੱਚ ਵੀ ਕਿੱਦਾਂ ਦਾ ਜੋਨਰ ਲੈ ਕੇ ਆਵਾਂ ਵੀ ਵੈੱਬਸੀਰੀਜ਼ ਦੇ ਵਿੱਚ? Because ਅਸੀਂ ਦੇਖ ਰਹੇ ਹਾਂ ਕਾਸਟ ਵੀ ਬਹੁਤ ਬਾਕਮਾਲ ਹੈ ਐਂਡ ਲਿਲੀਪੁੱਟ ਫਾਰੂਕੀ ਸਾਹਿਬ, ਉਹ ਵੀ ਤੁਸੀਂ ਇਸ ਦੇ ਵਿੱਚ ਲੈ ਕੇ ਆਏ ਹੋ।
ਹਾਂਜੀ।
ਕਿੱਦਾਂ ਦਾ ਜੋਨਰ ਹੋਣ ਵਾਲਾ ਹੈ ਸਾਰਾ?
ਐਕਸ਼ਨ ਹੈ, ਥ੍ਰਿਲਰ ਹੈ, ਕ੍ਰਾਈਮ ਹੈ। ਉਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕਿੱਦਾਂ ਹੋ ਰਿਹਾ, ਵੈੱਬਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ।
ਕਿਆ ਮੈਂ ਬਠਿੰਡੇ ਦੀ ਗੱਦੀ ਪਿੱਛੇ ਲੜਾਈ ਹੈ?
ਇਹ ਹੁਣ ਪਹਿਲਾਂ ਦੱਸਤੇ ਤਾਂ ਫਿਰ ਫਾਇਦਾ ਕੀ?
ਇਹ 10 ਤਰੀਕ ਤੱਕ ਅਸੀਂ ਵੇਟ।
ਇਹ ਤਾਂ ਬਾਅਦ ਚ ਪਤਾ ਲੱਗੇਗਾ ਬਠਿੰਡੇ ਪਿੱਛੇ ਲੜਾਈ ਹੈ ਕਿ ਮਲੇਰਕੋਟਲੇ ਪਿੱਛੇ ਹੈ।
ਚਲੋ, very good by, thank you so much. So ਇਦਾਂ ਹੀ ਹੁਣ ਮੈਂ ਰਿਕੁਐਸਟ ਕਰਦਾ ਮਾਈਕ ਆਪਾਂ ਅੱਗੇ ਪਾਸ ਔਨ ਕਰ ਦਈਏ। ਐਂਡ ਅਰਚਨਾ, ਬਹੁਤ ਬਹੁਤ welcome ਤੁਹਾਡਾ।
Hello sir, thank you so much.
ਐਂਡ ਇਸ ਦੇ ਵਿੱਚ ਤੁਸੀਂ ਪੁਲਿਸ ਆਫਿਸਰ ਦਾ ਕਰੈਕਟਰ ਪਲੇ ਕਰ ਰਹੇ ਹੋ। I think ਤੁਸੀਂ ਐਨਸੀਸੀ ਵੀ ਕੀਤੀ ਹੈ, ਰਾਈਟ?
ਯੈਸ,
ਤੇ ਉਹਦੇ ਕਰਕੇ ਇਹ ਕਰੈਕਟਰ ਜਾਣ ਕੇ ਕਿਹਾ ਵੀ ਮੈਂ ਪੁਲਿਸ ਵਾਲਾ ਕਰਨਾ, ਜਾਂ ਫਿਰ ਕਰੈਕਟਰ ਇਹ ਆਏ ਤੁਹਾਡੇ ਹਿੱਸੇ ਵਿੰਕਲ ਬਾਈ ਉਹਨਾਂ ਨੇ ਪਾਇਆ?
आप दोनों चीज़ कह सकते हो।
ਅੱਛਾ,
<laughs> कैरेक्टर बहुत सॉलिड था तो मुझे अट्रैक्ट करा वो। सो कैरेक्टर बहुत अच्छा था और एनसीसी ने हेल्प किया है कैरेक्टर प्ले करने में। थोड़ा सा गला खराब है <laughs> तो
ਸਾਹਮਣੇ ਆ ਕੇ ਬੋਲੋ ਵੀਰੇ।
ਹਾਂਜੀ, ਕੰਟੀਨਿਊ ਪਲੀਜ਼।
<clears throat> बाकी आप जब देखेंगे वेब सीरीज़ तो आप अच्छे से देख पाएंगे कि कैसे कैरेक्टर किस जोश के साथ किया है और निकल के आया है कैरेक्टर पूरा। सो एनसीसी ने मेरा हेल्प किया है और क्योंकि मैं एक स्पोर्ट्स प्लेयर भी हूँ तो वो और ज़्यादा हेल्प करता है उस पर्सनैलिटी को ग्रो करने में।
ਕੀ ਬਾਤ ਹੈ, thank you so much. So I request you to pass the mic to Vinkal Bhai.
Thank you.
Thank you.
So ਬਾਈ, ਇਹ ਤੁਸੀਂ ਵੈੱਬਸੀਰੀਜ਼ ਡਾਇਰੈਕਟ ਕੀਤੀ ਹੈ ਐਂਡ ਮੈਂ ਦੇਖ ਰਿਹਾ ਸੀ ਜਦੋਂ ਤੁਸੀਂ ਆਏ, ਪੂਰੀ ਸਾਰੀ ਚੀਜ਼ ਤੁਸੀਂ trailer ਵਗੈਰਾ ਵੀ ਆਪ ਹੀ ਚੈੱਕ ਕੀਤਾ ਵੀ ਇਹ ਜਿਹੜੀ ਚੀਜ਼ ਅੱਜ ਪ੍ਰੋਡਕਟ ਹੈ, ਇਹ ਤੁਸੀਂ ਪ੍ਰੋਪਰਲੀ ਵਧੀਆ ਡਿਸਪਲੇ ਕਰਨਾ ਚਾਹੁੰਦੇ ਸੀ। ਐਂਡ ਇਸ ਦੇ ਵਿੱਚ ਕੀ ਖਾਸ ਹੋਣ ਵਾਲਾ ਤੁਹਾਡੇ ਡਾਇਰੈਕਟਰ ਦੇ ਪੁਆਇੰਟ ਆਫ View ਨਾਲ?
ਖਾਸ ਤਾਂ ਇਹ ਕਿ ਮੇਰੀ ਐਂਟਰੀ ਸੀ ਇੰਡਸਟਰੀ 'ਚ, ਪਹਿਲੀ ਸੀਰੀਜ਼ ਸੀ ਮੇਰੀ ਜਿਹੜੀ ਮੈਂ ਲਿਖੀ ਐਂਡ ਡਾਇਰੈਕਟ ਕੀਤੀ, ਅਤੇ ਬਸ ਇਹ ਹੋਇਆ ਕਿ ਸਾਰੀਆਂ ਚੀਜ਼ਾਂ ਮੈਨੂੰ ਆਪ ਹੀ ਅੱਛਾ ਲੱਗਦਾ ਕਰਨਾ, ਹਰ ਇੱਕ ਚੀਜ਼ ਨੂੰ ਪ੍ਰੋਪਰ ਦੇਖਣਾ, ਪੋਸਟ ਹੋਵੇ, ਪ੍ਰੀ ਪ੍ਰੋਡਕਸ਼ਨ ਹੋਵੇ, ਜੋ ਵੀ ਹੋਵੇ। ਸੋ ਮੇਰੀ ਪਹਿਲੀ ਸੀਗੀ ਇਹ, ਉਸ ਤੋਂ ਬਾਅਦ ਨਸੀਬਪੁਰਾ ਸਾਡੀ ਆਈ। ਸੋ ਅੱਗੇ ਹੁਣ ਪ੍ਰੋਜੈਕਟ ਹੈਗੇ ਨੇ। ਫਿਲਹਾਲ ਆਪਾਂ ਬਠਿੰਡਾ ਦੀ ਗੱਲ ਕਰਦੇ ਹਾਂ ਜੀ।
ਕੀ ਬਾਤ ਹੈ ਬਾਈ, thank you so much.
10 ਜੂਨ ਨੂੰ Release ਹੋ ਰਹੀ ਹੈ ਸਰ।
ਸੋ ਆਪਾਂ ਹੁਣ ਸਾਡੇ ਪ੍ਰੋਡਿਊਸਰਸ ਬੈਠੇ ਨੇ, ਉਹਨਾਂ ਨੂੰ ਮਾਈਕ ਪਾਸ ਕਰੀਏ। ਸੋ ਸਰ, ਇਸ ਵੈੱਬਸੀਰੀਜ਼ ਲਈ ਕਿਵੇਂ ਤੁਸੀਂ ਔਨ ਬੋਰਡ ਆਏ, ਕਿਵੇਂ ਤੁਹਾਡਾ ਵਿੰਕਲ ਬਾਈ ਨਾਲ ਕਨੈਕਟ ਹੋਇਆ ਐਂਡ ਸਾਰਾ ਪਲੀਜ਼ ਦੱਸੋ, ਸਾਰੀ ਜਰਨੀ ਹੈ।
ਇਹ ਸਭ ਤੋਂ ਪਹਿਲਾਂ ਜੀ ਵਿੰਕਲ ਜਿਹੜਾ ਹੈ ਜੀ, ਇਹ ਮੇਰਾ ਛੋਟਾ ਭਾਈ ਹੈ। ਇਹ ਕਹਿੰਦਾ ਮੇਰੇ ਕੋਲ ਫਿਲਮ ਹੈ, ਸਟੋਰੀ ਹੈ, ਜਿਸ ਨੂੰ ਮੈਂ ਇੱਕ ਫਿਲਮ ਬਣਾਉਣਾ ਚਾਹੁੰਦਾ, ਵੈੱਬਸੀਰੀਜ਼ ਬਣਾਉਣਾ ਚਾਹੁੰਦਾ, ਅਤੇ ਕਹਿੰਦਾ ਮੈਨੂੰ ਤੁਹਾਡਾ ਸਾਥ ਚਾਹੀਦਾ। ਇਹਦੀ ਸਟੋਰੀ ਸੁਣੀ, ਮੈਨੂੰ ਬਹੁਤ ਵਧੀਆ ਲੱਗੀ ਔਰ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਆਖਿਆ ਤੂੰ ਕਰ ਜਿਵੇਂ ਵੀ ਕਰਨਾ ਚਾਹੁੰਦਾ, ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ। ਔਰ ਇਸ ਤਰ੍ਹਾਂ ਇਹਨੇ ਵਿੰਕਲ ਨੇ ਜੋ ਵੀ ਹੈ, ਦੇਖੋ ਰਾਈਟਰ ਵੀ ਵਿੰਕਲ ਹੈ, ਡਾਇਰੈਕਟਰ ਵੀ ਵਿੰਕਲ ਹੈ ਔਰ ਇਸ ਨੇ ਹੀ ਸਾਰਾ ਕੀਤਾ। ਮੈਂ ਸਿਰਫ ਇੱਕ ਨਾਮ ਦਾ ਪ੍ਰੋਡਿਊਸਰ ਹੈ ਇਹਦੇ ਨਾਲ, ਹੋਰ ਕੁਝ ਨਹੀਂ ਹੈ। ਠੀਕ ਹੈ ਨਾ ਜੀ? ਜੋ ਵੀ ਹੈ ਇਹ ਵਿੰਕਲ ਹੀ ਹੈ।
ਕੀ ਬਾਤ sir, thank you so much. So next ਮੈਂ ਪੁੱਛਣਾ ਚਾਹੂੰਗਾ navdeep kaler ਬਾਈ ਹੁਣਾਂ ਨੂੰ। ਬਾਈ, ਤੁਸੀਂ ਸਪੈਸ਼ਲੀ Bathinda Junction ਦੇ Trailer Launch ਤੇ ਅੱਜ ਆਏ, ਇਹਦਾ ਪਹਿਲਾਂ ਮੈਨੂੰ ਰੀਜ਼ਨ ਦੱਸੋ ਤੇ ਤੁਹਾਨੂੰ ਕੀ ਉਮੀਦ ਹੈ ਇਸ ਵੈੱਬਸੀਰੀਜ਼ ਤੋਂ?
Hello, thank you. Hello hello. ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਏ, ਤੁਹਾਡੇ ਕਰਕੇ Bathinda Junction ਦੇ ਜੇ ਜੋ ਵੀ ਸਾਡੀ ਅੱਜ ਪ੍ਰਮੋਸ਼ਨ ਕਰ ਰਹੀ ਹੈ ਟੀਮ, ਇਹ ਉਹਦੀ ਸਾਰੀ ਖਬਰਾਂ ਇੰਡਸਟਰੀ 'ਚ ਪਹੁੰਚ ਰਹੀਆਂ ਨੇ, ਲੋਕਾਂ ਤੱਕ ਪਹੁੰਚ ਰਹੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇਰਾ thank you, ਤੂੰ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਉਹ ਕਰਦਾ, ਪੇਸ਼ ਕਰਦਾ ਗਾ। ਰਹੀ ਗੱਲ ਮੈਂ ਕਿਉਂ ਆਇਆ, ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਗਿੰਨੀ ਆਪਣਾ ਭਰਾ ਹੈ, ਅਸੀਂ ਬਹੁਤ ਟਾਈਮ ਤੋਂ ਇਕੱਠੇ ਮੈਨੂੰ ਲੱਗਦਾ ਜਰਨੀ ਸਟਾਰਟ ਕੀਤੀ ਹੋਈ ਹੈ। ਯੂਨੀਵਰਸਿਟੀ ਤੋਂ ਅਸੀਂ ਇਕੱਠੇ ਹਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਫਿਰ ਆਪਣੇ ਵਿੰਕਲ ਨਾਲ ਮੈਂ ਪਹਿਲਾਂ ਇੱਕ ਫਿਲਮ ਕਰ ਚੁੱਕਿਆ, ਨਸੀਬਪੁਰਾ।
ਉਦੋਂ ਤੋਂ ਵਿੰਕਲ ਨਾਲ ਜੁੜੇ ਹੋਏ ਹਾਂ। ਬਹੁਤ ਮਿਹਨਤੀ ਮੁੰਡਾ ਇਹ, ਨਵੇਂ ਆਈਡੀਆਜ਼ ਨੇ, ਨਵੇਂ ਤਰੀਕੇ ਨਾਲ ਕੰਮ ਕਰਨ ਦਾ ਇਹਨੂੰ ਸ਼ੌਂਕ ਹੈ। ਅਤੇ ਫਿਰ ਪ੍ਰੋਡਿਊਸਰ ਸਾਹਿਬ ਸਾਡੇ ਜਿਹੜੇ ਨਵੇਂ ਨੇ, ਉਹ ਕਹਿੰਦੇ ਨੇ ਵੀ ਅਸੀਂ ਨਾਮ ਦੇ ਪ੍ਰੋਡਿਊਸਰ, ਉਹਨਾਂ ਨੇ ਹੁਣੇ ਕਿਹਾ, ਬਟ ਨਾਮ ਦੇ ਨਹੀਂ ਹੈਗੇ ਜੀ, ਤੁਸੀਂ ਐਕਚੁਅਲ 'ਚ ਪ੍ਰੋਡਿਊਸਰ ਹੈਗੇ ਹੋ। ਇੱਦਾਂ ਦੇ ਨਾਮ ਦੇ ਪ੍ਰੋਡਿਊਸਰ ਮੈਂ ਚਾਹੁੰਦਾ ਹਰ ਡਾਇਰੈਕਟਰ ਨੂੰ, ਐਕਟਰ ਨੂੰ ਮਿਲਣੇ ਚਾਹੀਦੇ ਨੇ, ਜਿਹੜੇ ਫਿਲਮ ਬਣਾਉਣ ਤੋਂ ਬਾਅਦ ਕਹਿਣ ਵੀ ਮੈਂ ਨਾਮ ਦਾ ਹੀ ਹਾਂ। ਬਾਕੀ ਸਾਰੀ ਸਟਾਰ ਕਾਸਟ ਬਹੁਤ ਅੱਛਾ ਕੰਮ ਕੀਤਾ, trailer ਦੇਖਿਆ ਮੈਂ, ਮੈਨੂੰ ਵਧੀਆ ਲੱਗਿਆ। ਅਤੇ ਮੇਰਾ ਆਉਣ ਦਾ ਰੀਜ਼ਨ ਇਹ ਵੀ ਹੈਗਾ ਵੀ ਪਹਿਲਾਂ ਤਾਂ ਇਹਨਾਂ ਨਾਲ ਦੋਸਤੀ ਹੈ, ਗਿੰਨੀ ਹੋ ਗਿਆ, ਵਿੰਕਲ ਹੋ ਗਿਆ। ਫਿਰ ਨੰਬਰ 2 'ਤੇ ਜਿਹੜਾ ਵੀ ਨਵਾਂ ਪ੍ਰੋਜੈਕਟ ਆਉਂਦਾ, ਮੈਨੂੰ ਲੱਗਦਾ ਅਸੀਂ ਵੀ ਇੱਕ ਦਿਨ ਨਵੇਂ ਹੀ ਸੀ, ਤਾਂ ਸਾਨੂੰ ਵੀ ਹੁੰਦਾ ਸੀ ਕੋਈ ਸਾਡੇ ਨਾਲ ਖੜ੍ਹਾ ਹੋਵੇ, ਕੋਈ ਸਪੋਰਟ ਕਰੇ। ਤਾਂ ਮੈਂ ਆਲਵੇਜ਼ ਮੈਨੂੰ ਹੁੰਦਾ ਵੀ ਆਪਣੇ ਭਰਾ ਨੇ ਤਾਂ ਉਹਨਾਂ ਦੇ ਨਾਲ ਖੜੀਏ, ਤਾਂ ਇਸੇ ਕਰਕੇ ਆਇਆ ਵੀ ਕੋਈ ਹੋਰ ਕੋਈ ਰੀਜ਼ਨ ਨਹੀਂ ਹੈਗਾ। ਅਤੇ ਮੈਂ ਕਹਿਣਾ ਗਾ ਦਿਲੋਂ ਸਾਰਿਆਂ ਨੂੰ, Bathinda Junction ਨੂੰ ਦੱਬ ਕੇ ਸਪੋਰਟ ਕਰੋ। ਤੁਸੀਂ ਜੇ 10 ਤਰੀਕ ਨੂੰ ਆਉਣੀ ਆ ਨਾ, ਅਤੇ ਸਾਰਿਆਂ ਨੇ ਦੇਖਿਓ ਅਤੇ ਰਿਵਿਊ ਵੀ ਜ਼ਰੂਰ ਦਿਓ। ਇਸ ਕਰਕੇ ਮੈਂ ਅੱਜ ਇੱਥੇ ਆਇਆ ਜੀ। Thank you.
ਕਿਆ ਬਾਤ ਬਾਈ, thank you so much. And next question to Neel, and ਤੁਹਾਡਾ ਕਰੈਕਟਰ ਇਸ ਵੈੱਬਸੀਰੀਜ਼ ਦੇ ਵਿੱਚ ਕੀ ਹੈ, ਪਹਿਲਾਂ ਉਹ ਦੱਸੋ, ਐਂਡ ਸਾਰੀ ਟੀਮ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ ਉਹ ਵੀ ਪਲੀਜ਼ ਦੱਸੋ।
ਪਹਿਲਾਂ ਤਾਂ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇਹ ਵੈੱਬਸੀਰੀਜ਼ ਦੀ ਆਪਾਂ ਵੇਟ ਬਹੁਤ ਜ਼ਿਆਦਾ ਕੀਤੀ ਹੈ। ਤੇ ਮੇਰਾ ਕਰੈਕਟਰ ਇਹਦੇ 'ਚ ਇੱਕ ਲਵ ਸਟੋਰੀ ਹੈ, ਮਤਲਬ ਉਸ ਚੀਜ਼ ਨੂੰ ਬਹੁਤ ਹੀ, ਓਕੇ ਸੌਰੀ, ਇਸ ਚੀਜ਼ ਨੂੰ ਬਹੁਤ ਹੀ ਮਿਨੀਮਮ ਰੱਖਿਆ ਹੋਇਆ ਹੈ। ਇਹ ਚੀਜ਼ ਨਹੀਂ ਕਿ ਇੱਕ ਐਕਸ਼ਨ ਤੋਂ ਹਟ ਕੇ ਪ੍ਰੋਪਰ ਲਵ ਸਟੋਰੀ ਦਿਖਾਈ ਗਈ ਹੈ, ਨਹੀਂ, ਇੱਕ ਲਵ ਸਟੋਰੀ ਦਾ ਛੋਟਾ ਜਿਹਾ ਪਾਰਟ ਹੈ, ਪਰ ਤੁਹਾਨੂੰ ਦੇਖਣ 'ਚ ਜ਼ਰੂਰ ਵਧੀਆ ਲੱਗੂਗਾ। Thank you.
ਤੁਸੀਂ ਆਪ ਵੀ ਐਕਸ਼ਨ ਕਰਦੇ ਨਜ਼ਰ ਆਓਗੇ ਜਿਵੇਂ ਅਰਚਨਾ ਕਰ ਰਹੇ ਨੇ ਇਸ 'ਚ?
ਬਿਲਕੁਲ ਨਹੀਂ।
ਚਲੋ,
ਨਹੀਂ, ਬਟ ਮੈਂ ਪਹਿਲਾਂ ਹੀ ਕਲੀਅਰ ਕਰ ਦਿੰਦੀ ਹਾਂ, ਮੇਰਾ ਕੋਈ ਐਕਸ਼ਨ ਸੀਨ ਨਹੀਂ ਹੈਗਾ।
thank you, thank you so much.
ਤੇ ਤੁਸੀਂ ਸਾਰਿਆਂ ਨੇ 10 ਤਰੀਕ ਨੂੰ ਮੂਵੀ ਜ਼ਰੂਰ ਦੇਖਣੀ ਹੈ, web series sorry, ਜ਼ਰੂਰ ਦੇਖਣੀ ਹੈ।
Web series,
Thank you.
thank you. So mic hand over ਕਰੋ ਸਰ, ਪ੍ਰੋਡਿਊਸਰ ਸਾਹਿਬ। ਬਸ ਅਬ ਆਪ ਨਾਮ ਦੀ ਪ੍ਰੋਡਿਊਸਰ।
ਹੋਣੇ ਬਹੁਤ ਜ਼ਰੂਰੀ ਨੇ, ਖੜੇ ਨੇ ਨਾਲ।
ਠੀਕ, ਇਹ ਬਹੁਤ
ਆਲਮੋਸਟ ਕਹਾਣੀ ਇੱਦਾਂ ਦੀ ਹੈ, ਇੱਕ ਸਿਟੀ ਦੀ ਕਹਾਣੀ ਆ ਜਿਹਦੇ ਪਿੱਛੇ ਪੂਰੀ ਲੜਾਈ ਆ, ਜਿਹਦਾ trailer 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੈਗਾ। ਤਾਂ ਕਰਕੇ ਮੇਨ ਟਾਈਟਲ ਰੱਖਣ ਦਾ ਰੀਜ਼ਨ ਇਹ ਸੀਗਾ ਕਿ Bathinda Junction, ਕਿ ਬਠਿੰਡੇ 'ਤੇ ਕਹਾਣੀ ਆ, ਤਾਂ ਇਹੀ ਰੀਜ਼ਨ ਸੀ ਇਹਦਾ।
ਜਿੱਦਾਂ ਆਪਾਂ ਗੱਲ ਕਰੀ ਨਾ ਤੇ ਦੀਪ ਸਿੱਧੂ ਬਾਈ ਹੋਰਾਂ ਨੇ ਉਹਨਾਂ ਨੇ ਵੀ ਬਠਿੰਡੇ ਨੂੰ ਲੈ ਕੇ ਫਿਲਮਾਂ ਬਣਾਈਆਂ ਜੋਰਾ, ਕਿਤੇ ਉੱਥੋਂ ਤਾਂ ਨਹੀਂ ਤੁਸੀਂ ਸੋਚਿਆ ਵੀ ਯਾਰ ਇਸ ਆਪਾਂ ਆਈਡੀਆ ਨੂੰ ਅੱਗੇ ਕੈਰੀ ਔਨ ਕਰਦੇ ਹਾਂ?
ਨਹੀਂ, ਦੀਪ ਸਿੱਧੂ ਬਾਈ ਦਾ ਮੈਂ ਬਹੁਤ ਵੱਡਾ ਫੈਨ ਆ, ਉਹਨਾਂ ਦੀ ਲਿਖਤ ਦਾ ਬਹੁਤ ਵੱਡਾ ਫੈਨ ਆ, ਅਤੇ ਆਪਣਾ ਅਮਰਦੀਪ ਗਿੱਲ ਭਾਜੀ ਦਾ ਡਾਇਰੈਕਟਰ ਨੇ ਸਾਡੇ, ਉਹਨਾਂ ਨੂੰ ਵੀ ਕਹਿ ਲਓ ਤੁਸੀਂ ਦੇਖ ਦੇਖ ਕੇ ਸ਼ੁਰੂ ਕੀਤਾ ਸਿਨੇਮਾ, ਤਾਂ ਉਹਨਾਂ ਨੂੰ ਦੇਖ ਕੇ ਸ਼ੁਰੂ ਕੀਤਾ ਕਿਉਂਕਿ ਸਾਡੇ ਮੁੱਢ ਨੇ ਉਹ, ਅਸੀਂ ਉਹਨਾਂ ਦੇ ਪਿੱਛੇ ਹਾਂ। ਬਸ ਉਹਨਾਂ ਨੇ ਜਿੱਥੋਂ ਤੱਕ ਲੈ ਕੇ ਗਏ, ਅਸੀਂ ਉਹਨਾਂ ਦੀਆਂ ਰਾਹਾਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਤਾਂ ਬਸ ਇਹੀ ਚੀਜ਼ ਲੈ ਕੇ ਚੱਲਦਾ ਹੁੰਦਾ ਕਿ ਜਿਵੇਂ ਤੁਸੀਂ ਹੁਣ ਕਿਹਾ ਬੜਾ ਲੰਬਾ ਸਮਾਂ ਹੋ ਗਿਆ, ਮੈਨੂੰ ਵੀ ਲੱਗਦਾ ਕਿ 3-4 ਘੰਟੇ ਹੋ ਗਏ ਮੈਨੂੰ ਇਸ ਸਫ਼ਰ ਦੇ ਵਿੱਚ। ਜਿਹੜੀ ਬੋਲ ਰੁਪਈਆ ਸੀ ਉਹ 2 ਘੰਟੇ ਪਹਿਲਾਂ ਰਿਲੀਜ਼ ਹੋਈ ਸੀ ਅਤੇ ਜਦੋਂ ਮੈਂ ਸਟਰਗਲ ਕਰਨ ਆਇਆ ਸੀ ਉਹ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਇਆ।
ਜੇ ਮੈਂ ਇਹ ਗੱਲ ਮੰਨ ਲਈ ਕਿ ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਸਮਾਂ ਤਾਂ ਲੰਘਦਾ ਰਹਿੰਦਾ, ਪਰ ਜੋ ਮਨ ਦੇ ਵਿੱਚ ਇੱਕ ਫੋਕਸ ਹੈਗਾ, ਉਸ ਫੋਕਸ ਨੂੰ ਲੈ ਕੇ ਚੱਲ ਰਹੇ ਹਾਂ ਅਤੇ ਖੁਸ਼ੀ ਆਉਂਦੀ ਰਹਿੰਦੀ ਹੈ ਜਦੋਂ ਉਸ ਫੋਕਸ ਦੇ ਵੱਲ ਧਿਆਨ ਦਿੰਦੇ ਹਾਂ ਅੱਖਾਂ ਬੰਦ ਕਰਕੇ, ਅਤੇ ਸਮਾਂ ਲੰਘਦਾ ਜਾਂਦਾ, ਪਰ ਜੋ ਕਰਨਾ, ਜੋ ਕਰਨਾ ਚਾਹੁੰਦੇ ਹਾਂ ਐਜ਼ ਐਨ ਐਕਟਰ, ਉਹਦੇ ਲਈ ਲੰਬਾ ਸਮਾਂ ਲੱਗਦਾ ਅਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਲੱਗੇਗਾ। ਮੈਂ ਤਾਂ ਘਰੇ ਵੀ ਇਹੀ ਗੱਲ ਕਹਿੰਦਾ ਹੁੰਦਾ ਕਿ ਜਦੋਂ ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਹੈ ਵੀ ਐਤਕੀ ਤੂੰ ਮੈਨੂੰ ਰੱਖੜੀ 'ਤੇ ਕੀ ਦੇਂਗਾ, ਅਤੇ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਇੱਕ ਸਾਲ ਖੜ੍ਹ ਜਾ, ਤੈਨੂੰ ਮੈਂ ਆਹ ਚੀਜ਼ ਦੇਵਾਂਗਾ, ਜਦੋਂ ਕੋਈ ਮਹਿੰਗੀ ਚੀਜ਼ ਦੀ ਡਿਮਾਂਡ ਕਰ ਲੇ। ਤਾਂ ਇੱਕ ਸਾਲ ਕਰਦੇ ਕਰਦੇ ਨੂੰ ਜਿੰਨਾ ਲੰਬਾ ਸਮਾਂ ਤੁਸੀਂ ਕਹਿ ਰਹੇ ਹੋ, ਨਾ ਮੈਨੂੰ ਮਹਿਸੂਸ ਹੋਇਆ ਨਾ ਉਹਨੂੰ ਮਹਿਸੂਸ ਹੋਇਆ। ਅਤੇ ਇਸ ਰੱਖੜੀ 'ਤੇ ਜਦੋਂ ਉਹਨੇ ਮੈਨੂੰ ਕਿਹਾ ਕਿ ਐਤਕੀ ਮੈਨੂੰ ਆਹ ਚੀਜ਼ ਦੇਂਗਾ ਇੰਨੀ ਮਹਿੰਗੀ, ਤਾਂ ਮੈਂ ਕਿਹਾ ਵੀ ਇੱਕ ਸਾਲ ਹੋਰ ਖੜ੍ਹ ਜਾ। ਕਹਿੰਦੀ ਤੂੰ ਹਰ ਵਾਰੀ ਇੱਕ ਸਾਲ ਕਹਿ ਦਿੰਦਾ। ਮੈਂ ਕਿਹਾ ਤੂੰ ਬੈਠ ਜਾਂਦੀ ਹੈ ਨਾ, ਤੂੰ ਖੜ੍ਹਦੀ ਨਹੀਂ, ਹੈ ਨਾ। ਤੋ ਬਸ ਇਹੀ ਗੱਲ ਹੈ, ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ, ਅਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਮਿਲਦੀ ਹੈ ਅਤੇ ਕਰ ਰਿਹਾ। ਅਤੇ ਚਾਹੇ ਉਹ ਐਜ਼ ਏ ਮਾਡਲ ਕੰਮ ਹੋਵੇ, ਚਾਹੇ ਗਾਣਾ ਗਾ ਲਈਏ ਕਦੇ, ਤਾਂ ਕਹਿੰਦੇ ਨਾ ਵੀ ਐਕਟਰ ਲਈ, ਪਰ ਫੋਕਸ ਮਨ ਦੇ ਵਿੱਚ ਉਹੀ ਹੈ, ਐਜ਼ ਐਨ ਐਕਟਰ ਕਰਨਾ, ਕਰ ਰਿਹਾ ਅਤੇ ਕਰਦਾ ਰਹੂੰਗਾ ਅਤੇ ਕਰੂੰਗਾ ਵੀ।
ਬਠਿੰਡਾ ਤਾਂ ਵੈਸੇ ਹੀ ਵੈਲੀਆਂ ਦਾ ਸ਼ਹਿਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਬਠਿੰਡੇ ਦੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਬਠਿੰਡਾ ਨੂੰ ਹਾਈਲਾਈਟ ਕੀਤਾ ਜਾਂਦਾ ਗਾ। ਸੋ ਵੈਸੇ ਕੋਈ ਨਹੀਂ, ਇਹ ਤਾਂ ਹਾਸੀ ਮਜ਼ਾਕ ਆ, ਵੈਸੇ ਕੋਈ ਕ੍ਰਾਈਮ ਨਹੀਂ ਹੈ। ਦੇਖੋ, ਇਹ ਇੰਟਰਟੇਨਮੈਂਟ ਆ, ਇੰਟਰਟੇਨਮੈਂਟ ਲਈ ਕਰੈਕਟਰ ਪੈਦਾ ਕੀਤੇ ਜਾਂਦੇ ਨੇ, ਸਟੋਰੀ ਕਹਾਣੀ ਪੈਦਾ ਕੀਤੀ ਜਾਂਦੀ ਨੇ। ਸੋ ਇਹ ਇੱਕ ਦਿਮਾਗੀ ਥੋਟ ਨੇ, ਵੈਸੇ ਐਸਾ ਕੁਛ ਨਹੀਂ, ਬਹੁਤ ਸ਼ਾਂਤ ਮਾਹੌਲ ਆ, ਬਸ ਇਹੀ ਹੈ।
ਗਿੰਨੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਦੋਂ ਦਾ ਮੈਂ ਕੈਰੀਅਰ ਸ਼ੁਰੂ ਕੀਤਾ, ਪਹਿਲੇ ਸਵਾਲ ਆ ਤੁਹਾਨੂੰ ਮੇਰਾ, ਮੈਂ ਪਹਿਲੀ ਵਾਰ ਤੁਹਾਨੂੰ ਪੁੱਛ ਰਿਹਾ।
ਹਾਂਜੀ
ਅੱਛਾ, ਜਦੋਂ ਫਿਲਮ ਇਸ ਤਰ੍ਹਾਂ ਦੀ ਆਪਾਂ ਡਿਜ਼ਾਈਨ ਕਰਦੇ ਆ ਨਾ, ਸਭ ਤੋਂ ਵੱਡੀ ਗੱਲ ਹੈ ਕਿ ਐਕਸ਼ਨ ਫਿਲਮਾਂ ਬਹੁਤ ਜ਼ਿਆਦਾ ਆ ਰਹੀਆਂ ਨੇ।
ਹਾਂਜੀ।
ਇੱਕ ਇਹ ਵੀ ਗੱਲ ਹੁੰਦੀ ਹੈ ਕਿ ਉਸ ਫਿਲਮ ਦੇ ਨਾਲ ਕਿਸੇ ਸੀਨ ਦੇ ਨਾਲ ਉਹ ਸੀਨ ਮਿਲੇ ਨਾ, ਇਸ ਚੀਜ਼ ਦਾ ਕਿੰਨਾ ਕੁ ਖਿਆਲ ਰੱਖਿਆ? ਕਿ ਤੁਹਾਡਾ ਮੈਂ ਪ੍ਰੋਮੋ ਦੇਖਿਆ, trailer ਦੇਖਿਆ, trailer ਦੇ ਵਿੱਚ ਕਾਫੀ ਕੁਝ ਨਵਾਂ ਵੀ ਹੈਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਲਕੁਲ ਹੈਗਾ।
ਤੁਹਾਨੂੰ ਨਵਾਂ ਹੈਗਾ ਨਾ ਜੀ, ਤਾਂ ਹੀ ਫਿਰ ਐਕਸ਼ਨ ਨਵਾਂ, ਸਾਰਾ ਕੁਛ ਡਿਫਰੈਂਟ ਹੈ, ਤਾਂ ਹੀ ਮੈਨੂੰ ਹੀਰੋ ਲਿਆ ਇਹਨਾਂ ਨੇ, ਕਿਉਂਕਿ I am something different from crowd.
ਤੇ ਕਿਆ ਬਾਤ, ਤਾੜੀਆਂ ਮਾਰਦੇ ਵੀ ਮਿੱਤਰੋ ਇਸ ਗੱਲ ਤੇ ਬਾਈ।
ਅਤੇ ਬਹੁਤ ਜਚਿਆ ਮੈਂ, ਦੇਖਿਓ ਤੁਸੀਂ ਪੰਜ ਦੇ ਪੰਜ ਐਪੀਸੋਡ ਦੇਖਿਓ, ਬਹੁਤ ਜਚਿਆ।
ਚਲੋ ਸ਼ੁਕਰ ਹੈ।
If I am there, it means there is something different.
ਅੱਛਾ, ਇੱਧਰ ਸਵਾਲ ਹੈ ਮੇਰਾ ਇਹਨਾਂ ਨੇ।
ਮੇਰੀ ਅੰਗਰੇਜ਼ੀ ਗਲਤ ਤਾਂ ਨਹੀਂ ਹੋ ਗਈ?
ਨਾ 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 ਨਾ, ਬਠਿੰਡੇ ਵਾਲਿਆਂ ਦੀ ਅੰਗਰੇਜ਼ੀ ਇਹੋ ਜਿਹੀ ਹੁੰਦੀ ਹੈ, ਆਹ
ਇਹੋ ਜਿਹੀ ਹੁੰਦੀ ਨਾ, ਮਤਲਬ ਗੱਲ ਸਮਝ ਆ ਗਈ ਨਾ, ਬਸ ਬਸ ਠੀਕ ਹੈ।
ਗੱਲ ਟਿਕਾਣੇ ਲੱਗਣੀ ਚਾਹੀਦੀ ਹੈ। ਇੱਕ ਪੁਲਿਸ ਵਾਲੇ ਦਾ ਕਿਰਦਾਰ ਬੜਾ ਅਹਿਮ ਕਿਰਦਾਰ ਹੁੰਦਾ, ਖਾਸ ਕਰਕੇ ਜੇ ਮਹਿਲਾ ਦੇ ਕਿਰਦਾਰ ਦੀ ਗੱਲ ਕਰੀਏ ਨਾ, ਕਿੰਨਾ ਕੁ ਇੰਟਰਟੇਨ ਵੀ ਹੋਏ ਜਾਂ ਜਦੋਂ ਵਰਦੀ ਪੈਂਦੀ ਹੈ ਤਾਂ ਜ਼ਿੰਮੇਵਾਰੀਆਂ ਦਾ ਭਾਰ ਵੱਧ ਜਾਂਦਾ ਉਸ ਰੋਲ ਦੇ ਪ੍ਰਤੀ।
जी सर।
ਤੁਹਾਡੀ ਜ਼ਿੰਮੇਵਾਰੀ ਕਿੰਨੀ ਕੁ ਵਧੀ ਉਸ ਸਮੇਂ ਜਦੋਂ ਯੂਨੀਫਾਰਮ ਦੇ ਵਿੱਚ ਉਹ ਕਰੈਕਟਰ ਪਲੇ ਕੀਤਾ ਔਰ ਸਾਹਮਣਾ ਵੀ ਤੁਹਾਡਾ ਗੈਂਗਸਟਰਾਂ ਦੇ ਨਾਲ ਪੈਣਾ?
ਤੁਹਾਡੀ ਫੀਲਿੰਗ ਕੀ ਸੀ ਉਸ ਸਮੇਂ?
नहीं, मैं पंजाबी भी समझ लेती हूँ, <laughs> ऐसा नहीं हरियाणवी बोलिए तो।
मतलब जब आपने वर्दी डाली थी तो कैसा लगा था?
नहीं सर,
ਹੁਣ ਹਿੰਦੀ ਮੇਰੀ ਮਾੜੀ ਹੈ,
नहीं, एक्चुअली डायरेक्टर सर पूछ रहे हैं कि आपने, उनको लग रहा है कि हरियाणवी समझती है, पंजाबी नहीं समझती। मैं समझ लेती हूँ। एक्चुअली मैंने बहुत सारे कैरेक्टर्स किए हैं, सीरियल्स भी किए हैं, सावधान इंडिया, क्राइम पेट्रोल, बहुत सारे शोज़ जब मैंने किए हैं तो उसमें मैंने इंस्पेक्टर और पुलिस वाला ही कैरेक्टर किया है। तो मेरे लिए एक्चुअली मुझे वर्दी से प्यार है, मुझे बहुत अच्छा लगता है। जब मैं एक मेरा ड्रीम था कि मैं जब एक करियर का गोल होता है कि मैं ये बनूंगी ये बनूंगी, तो मुझे पुलिस का था बहुत ज़्यादा एक क्रेज़ था। तो वो कैरेक्टर करके मुझे वो जो जुनून होता है ना, वो मेरा उस कैरेक्टर को प्ले करने में मुझे हेल्प किया। और बहुत जब आप देखेंगे तो एक Punjabi Web Series में हरियाणवी जो टच दिया है तो वो बहुत सुपर्ब है। <clears throat>
ਮਤਲਬ ਠੀਕ ਰਿਹਾ, ਬਹੁਤ ਅੱਛਾ ਜੀ।
बहुत अच्छा, बहुत अच्छा।
ਮੇਰਾ ਤੁਹਾਨੂੰ ਸਵਾਲ ਹੈ ਜੀ, ਤੁਸੀਂ ਕਿਹਾ ਮੇਰਾ ਰੋਮਾਂਟਿਕ ਐਂਗਲ ਹੈ ਫਿਲਮ ਦੇ ਵਿੱਚ, ਇਹ ਹਮੇਸ਼ਾ ਜਿਹੜਾ ਪਿਆਰ ਹੈ ਬੈਲੀ ਬੰਦੇ ਨਾਲ ਹੀ ਕਿਉਂ ਪੈਂਦਾ, ਕਾਰਨ ਕੀ ਹੈ ਫਿਲਮ ਦੇ ਵਿੱਚ? ਮਤਲਬ ਕੋਈ ਚੱਜ ਦਾ ਬੰਦਾ ਨਹੀਂ ਲੱਭਦਾ ਆਪਾਂ ਨੂੰ ਪਿਆਰ ਪੂਰ ਵਾਸਤੇ?
ਇਹ ਮਤਲਬ 100% ਸਹੀ ਹੈ ਕਿ ਤੁਸੀਂ ਜਿੰਨੀਆਂ ਵੀ ਮੂਵੀਜ਼ ਦੇਖੀਆਂ ਇਹ ਚੀਜ਼ ਹੁੰਦੀ ਹੈ, ਬਟ ਉਹ ਇਹਦੇ ਪਿੱਛੇ ਇੱਕ suspense ਹੈ ਫਿਲਮ ਦੇ ਵਿੱਚ। ਉਹ ਮੈਨੂੰ ਲੱਗਦਾ ਕਿ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਹੋ ਸਕਦਾ ਕਿ ਮੇਰਾ ਵੀ ਪਰਿਵਾਰ ਉੱਦਾਂ ਦਾ ਹੋ ਸਕਦਾ, ਤਾਂ ਹੀ ਮੈਨੂੰ ਉਸੇ ਲੈਵਲ ਦੇ ਬੰਦੇ ਪਸੰਦ ਆਉਣਗੇ ਨਾ।
ਨਹੀਂ, ਪਰ ਮੋਸਟਲੀ ਕੀ ਹੁੰਦਾ ਨਾ ਵੀ ਮੁੰਡੇ ਦੇ ਹੱਥ ਕੋਈ ਪਿਸਤੌਲ ਪਸਤੂਲ ਹੋਵੇ, ਮਤਲਬ ਕੁੜੀ ਨੂੰ ਉਹ ਜ਼ਿਆਦਾ ਪਸੰਦ ਕਰਦਾ।
ਇਹ
ਅੱਜ ਸਿਨੈਰੀਓ ਚੇਂਜ ਹੋ ਗਿਆ ਅੱਜ ਕੱਲ੍ਹ।
ਹਾਂ, ਇਹ ਮਤਲਬ ਮੈਨੂੰ ਲੱਗਦਾ ਫਿਲਮਾਂ 'ਚ ਹੀ ਚੰਗਾ ਲੱਗਦਾ ਹੈ। ਸੱਚੀ ਰੀਅਲ ਜ਼ਿੰਦਗੀ 'ਚ ਕੋਈ ਕੁੜੀ ਇੱਦਾਂ ਦੀਆਂ ਚੀਜ਼ਾਂ ਲਾਈਕ ਨਹੀਂ ਕਰੂਗੀ, ਮੈਨੂੰ ਨਹੀਂ ਲੱਗਦੀ।
ਨਹੀਂ, ਪਰ ਰੀਲਾਂ ਹੀ ਤਾਂ ਲਾਈਕ ਕਰਦੀਆਂ ਨੇ।
ਰੀਲਾਂ 'ਚ ਲਾਈਕ ਕਰਦੀਆਂ ਜਾਂ ਮਤਲਬ ਰੀਲ 'ਚ ਲਾਈਕ ਕਰਦੀਆਂ ਨੇ, ਇਹਦਾ ਇੱਕੋ ਹੀ ਆਨਸਰ ਹੈ ਕਿ ਉਹ ਦੇਖਣ ਨੂੰ ਸੋਹਣਾ ਲੱਗਦਾ ਸਿਰਫ। ਮਤਲਬ ਉਹ ਜਦੋਂ ਚੀਜ਼ਾਂ ਆਪਣੇ ਗੈਂਗਸਟਰ ਜੇ ਆਪਣੇ ਘਰੋਂ ਨਿਕਲਣ ਤਾਂ ਮਤਲਬ ਉਹ ਕਦੇ ਵੀ ਚੰਗੇ ਨਹੀਂ ਲੱਗਦੇ। ਕਦੇ ਵੀ ਚੰਗਾ ਨਹੀਂ ਲੱਗਦਾ ਕਿ ਆਪਣਾ ਭਰਾ, ਆਪਣਾ ਹਸਬੈਂਡ, ਆਪਣਾ ਫਾਦਰ ਲੜਾਈ ਕਰਦਾ, ਕੁੱਟਮਾਰ ਕਰਦਾ ਜਾਂ ਕੁੱਟ ਖਾਂਦਾ ਜਾਂ ਜੇਲ੍ਹਾਂ ਦੇ ਚੱਕਰ ਕੱਟਦਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਕੁੜੀ ਨੂੰ ਇਹ ਪਰਸਨਲੀ ਪਸੰਦ ਹੋਣਗੇ।
ਚਲੋ ਚੰਗੀ ਗੱਲ ਹੈ ਜੀ, ਨਾ ਹੀ ਪਸੰਦ ਹੋਵੇ। ਪਿੱਛੇ ਜਿਹੜੀਆਂ ਤਾੜੀਆਂ ਵੱਜ ਰਹੀਆਂ ਕੁੜੀਆਂ ਮਾਰ ਰਹੀਆਂ, ਬੰਦੇ ਨਹੀਂ ਮਾਰ ਰਹੇ। ਮੇਰੇ ਖਿਆਲ ਦੇ ਵਿੱਚ ਬੰਦੇ ਤਾਂ ਚੁੱਪ ਹੀ ਬੈਠੇ ਹੋ। ਵੈਸੇ ਤਾਂ ਕਿੰਨੀ ਵੀਰੇ ਵਧੀਆ ਗੱਲ ਹੈ ਹਨਾ, ਮੁੰਡੇ ਦੇ ਹੱਥ ਕਿਰਪਾਨ ਹੀ ਚੰਗੀ ਲੱਗਦੀ ਹੈ, ਪਰ ਜਿਸ ਤਰੀਕੇ ਦੇ ਹਾਲਾਤ ਨੇ ਮੈਨੂੰ ਲੱਗਦਾ ਰੀਬਨ ਕਟਾਈ ਵੇਲੇ ਮੁੰਡੇ ਦੇ ਹੱਥ 'ਚ ਪਿਸਤੌਲ ਹੀ ਹੋਇਆ ਕਰੂ। ਆਉਣ ਵਾਲਾ ਸਮਾਂ ਹੀ ਦੱਸ ਰਿਹਾ ਮੈਨੂੰ। ਹਾਂਜੀ,
ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ ਉਹ ਜੰਮਦੇ ਸਾਰ ਕਹਿੰਦੀ ਹੈ ਕਿ ਅਸੀਂ ਗੋਟ ਹਾਂ।
ਜੰਮਦੇ ਸਾਰੇ ਕਹਿ ਦਿੰਦੇ I am goat, ਸ਼ਾਇਦ ਰੋਂਦੇ ਵੀ ਇੱਦਾਂ ਹੋਣਗੇ, ਹੈ ਨਾ?
ਬਿਲਕੁਲ ਸਹੀ ਗੱਲ।
ਜਦ ਜੇ ਇਹਨਾਂ ਨੂੰ ਗੋਟ ਦਾ ਮਤਲਬ ਨਾ ਪਤਾ ਲੱਗਿਆ ਤਾਂ ਫਿਰ ਬਸ ਉਹ ਜਿਹੜੀ ਤੁਸੀਂ ਗੱਲ ਆਖੀ ਹੈ ਉਹੀ ਹੋਏਗਾ।
ਉਹੀ ਹੋਏ।
ਹੁਣ ਗੋਟ ਤਾਂ ਤੁਸੀਂ ਵੀ ਹੋ ਪੱਤਰਕਾਰੀ 'ਚ, ਜਿਵੇਂ ਦੇ ਸਵਾਲ ਕਰ ਰਹੇ ਹੋ।
ਗੋਟ ਮਤਲਬ ਬੱਕਰਾ ਕਿ ਬੱਕਰੀ?
ਬੱਕਰੀ।
ਬੱਕਰੀ, ਆਪਾਂ ਬੱਕਰੀ ਆ? ਨਹੀਂ, ਅਸੀਂ ਬੱਕਰੀ ਨਹੀਂ ਹੈਗੇ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ, ਪਰਮਾਤਮਾ ਸੁੱਖ ਰੱਖੇ।
Thank you.
Bathinda Junction ਵੀਰੇ, ਬਠਿੰਡੇ ਨੂੰ ਭਾਗ ਹੀ ਲਾਈ ਹੈ ਨਾ ਅੱਗੇ, ਪਰ ਅੱਗੇ ਤੋਂ ਬਠਿੰਡੇ ਨੇ ਰੋਮਾਂਟਿਕ ਜੀ ਫਿਲਮ ਬਣਾਈ ਕੋਈ, ਇਹ ਬੱਸ ਅੱਡੇ ਤੇ ਖੜੀ ਹੈ, ਕੋਈ ਚਿੱਠੀ ਲੈ ਕੇ PRTC ਬੱਸ 'ਚ ਕੋਈ ਚਿੱਠੀ ਫੜਾ ਰਹੀ ਹੈ, ਉਧਰ ਉਹਦਾ ਪਿਓ ਆ ਗਿਆ, ਉਹਨੂੰ ਝੰਮਤਾ ਹਨਾ, ਐਦਾਂ ਦੇ ਸੀਨ ਜ਼ਰੂਰ।